ਇਹਨਾਂ ਝਾੜੀਆਂ ਦੇ ਨਾਲ, ਇਹਨਾਂ ਟਹਿਣੀਆਂ ਦੇ ਨਾਲ ਕਦੇ ਵੀ ਕੋਈ ਭਿਆਨਕ ਹਾਦਸਾ ਹਾਦਸਾ ਵਾਪਰ ਜਾਂਦਾ ਹੈ ਤਾਂ ਇਹਨਾਂ ਟਹਿਣੀਆਂ ਦਾ ਖਮਿਆਜਾ ਉਸ ਸ਼ਖਸ ਨੂੰ, ਉਸ ਵਿਅਕਤੀ ਨੂੰ ਭੁਗਤਣਾ ਪਵੇਗਾ ਜੋ ਹਾਦਸੇ ਦਾ ਸ਼ਿਕਾਰ। ਫਿਰ ਉਹਨਾਂ ਪੁਲੀਆਂ ਦੇ ਵਿਚਕਾਰ ਬਹੁਤ ਖਤਰਨਾਕ ਖੱਡੇ ਜਾਂਦਾ ਹੋਇਆ ਮੋਟਰਸਾਈਕਲ ਜੇ ਇਸ ਖੱਡੇ ਦੇ ਵਿੱਚ ਵੱਜ ਜਾਂਦਾ ਹੈ ਤਾਂ ਉਹਦਾ ਨਤੀਜਾ ਕੀ ਹੋਵੇਗਾ, ਉਹਨੂੰ ਸ਼ਬਦਾਂ ਵਿੱਚ ਬਿਆਨ ਕਰਨ ਦੀ ਲੋੜ ਨਹੀਂ, ਜਾਨ ਵੀ ਜਾ ਸਕਦੀ ਹੈ। ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਇੱਕ ਵਿਸ਼ੇਸ਼ ਰਿਪੋਰਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਔਰ ਜੋ ਅੱਜ ਦਾ ਵਿਸ਼ਾ ਹੈ ਇਹ ਦੇਖਣ ਨੂੰ ਜ਼ਿਆਦਾ ਵੱਡਾ ਮਸਲਾ ਨਹੀਂ ਲੱਗਦਾ, ਹੋ ਸਕਦਾ ਕਿਸੇ ਦੀ ਨਜ਼ਰ ਤੇ ਗਈ ਹੋਵੇ, ਕਿਸੇ ਦੀ ਨਾ ਗਈ ਹੋਵੇ, ਪਰ ਜੇ ਇਹਨੂੰ ਵਿਚਾਰਿਆ ਜਾਵੇ ਤਾਂ ਇਸ ਮਸਲੇ ਦੀ ਗੰਭੀਰਤਾ ਬਹੁਤ ਹੈ। ਸੋ ਮੇਰੀ ਮੁਰਾਦ ਨੈਸ਼ਨਲ ਹਾਈਵੇ ਸਰਸਾ ਮਾਨਸਾ ਸੜਕ, ਜਿਹਦਾ ਜ਼ਿਕਰ ਅਕਸਰ ਪਹਿਲਾਂ ਵੀ ਬਹੁਤ ਵਾਰੀ ਕੀਤਾ ਗਿਆ ਹੈ, ਪਰ ਪ੍ਰਸ਼ਾਸਨ ਦੇ ਜਾਂ ਸੰਬੰਧਿਤ ਮਹਿਕਮੇ ਵੱਲੋਂ ਕੋਈ ਖਾਸ ਉਪਰਾਲੇ ਇਹਦੇ ਲਈ ਨਹੀਂ ਕੀਤੇ ਗਏ। ਸੋ ਮਸਲਾ ਇਹ ਹੈ ਕਿ ਸਰਸਾ ਮਾਨਸਾ ਸੜਕ ਤੇ ਜੋ ਭਾਖੜਾ ਨਹਿਰ ਦਾ ਪੁਲ ਹੈ ਝੁਨੀਰ ਦੇ ਕੋਲੇ, ਉਸ ਤੋਂ ਲੈ ਕੇ ਜਦੋਂ ਮਾਨਸਾ ਨੂੰ ਜਾਈਏ ਤਾਂ ਸੜਕ ਦੇ ਉੱਤੇ ਝਾੜੀਆਂ ਨੇ, ਜੋ ਸੜਕ ਦੇ ਦੋਵੇਂ ਪਾਸੇ ਚਿੱਟੀ ਪੱਟੀ ਹੁੰਦੀ ਹੈ ਤਿੰਨ ਤੋਂ ਚਾਰ ਫੁੱਟ ਦੀ, ਦੋਵੇਂ ਪਾਸੇ ਝਾੜੀਆਂ ਨੇ ਜਾਂ ਟਹਿਣੀਆਂ ਨੇ। ਪਿਛਲੇ ਸਮੇਂ ਦੇ ਵਿੱਚ ਹੋਈ ਜ਼ਿਆਦਾ ਬਰਸਾਤ ਦੇ ਕਾਰਨ ਇਹ ਝਾੜੀਆਂ ਹੋਰ ਵੱਧ ਗਈਆਂ। ਸੋ ਸੋ ਝਾੜੀਆਂ ਨੇ ਇਸ ਪੱਟੀ ਨੂੰ ਪੂਰੀ ਤਰ੍ਹਾਂ ਢੱਕ ਰੱਖਿਆ ਹੈ, ਇਹ ਪੱਟੀ ਪੂਰੀ ਤਰ੍ਹਾਂ ਲੁਕੀ ਹੋਈ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਕਿਵੇਂ ਮੋਟਰਸਾਈਕਲ ਸਵਾਰ ਇੱਕ ਪੱਟੀ ਤੇ ਜਾ ਰਿਹਾ ਹੈ ਔਰ ਝਾੜੀਆਂ ਨੇ ਜਿਹੜੀਆਂ ਬਿਲਕੁਲ ਉਹਦੀਆਂ ਅੱਖਾਂ ਵਿੱਚ ਵੱਜਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਸੋ ਜਦੋਂ ਭਾਰੀ ਵਾਹਨ, ਸੋ ਜਦੋਂ ਬੱਸ ਜਾਂ ਟਰੱਕ ਜਾਂ ਕੋਈ ਹੋਰ ਹੈਵੀ ਵਹੀਕਲ ਇਹ ਸੜਕ ਦੇ ਉੱਪਰੋਂ ਲੰਘਦਾ ਹੈ ਤਾਂ ਛੋਟੇ ਵਾਹਨ ਨੂੰ ਆਪਣਾ ਸਾਧਨ ਪਾਸੇ ਤੇ ਲਿਜਾਣਾ ਪੈਂਦਾ, ਉਸ ਚਿੱਟੀ ਪੱਟੀ ਤੇ ਲਿਜਾਣਾ ਪੈਂਦਾ ਜਾਂ ਕਹਿ ਲਓ ਤਿੰਨ ਚਾਰ ਫੁੱਟ ਦੀ ਪੱਟੀ ਤੇ ਲਿਜਾਣਾ ਪੈਂਦਾ, ਜਿਹਦੇ ਵਿੱਚ ਖਾਸ ਕਰਕੇ ਮੋਟਰਸਾਈਕਲ ਜਾਂ ਸਕੂਟਰ ਸਵਾਰ ਹੁੰਦੇ ਨੇ। ਸੋ ਉਹਨਾਂ ਨੂੰ ਇਹ ਬਹੁਤ ਹੀ ਖਤਰਨਾਕ ਸਾਬਤ ਹੋ ਸਕਦੀਆਂ। ਇਹਨਾਂ ਝਾੜੀਆਂ ਦੇ ਨਾਲ, ਇਹਨਾਂ ਟਹਿਣੀਆਂ ਦੇ ਨਾਲ ਕਦੇ ਵੀ ਕੋਈ ਭਿਆਨਕ ਹਾਦਸਾ ਵਾਪਰ ਸਕਦਾ ਹੈ। ਜਦੋਂ ਵੀ ਕੋਈ ਵਾਹਨ ਆਪਸ ਵਿੱਚ ਇੱਕ ਦੂਸਰੇ ਨੂੰ ਕ੍ਰਾਸ ਕਰਦੇ ਹੈ, ਟਹਿਣੀਆਂ ਦੇ ਵਿੱਚ ਵੱਜਣ ਦੇ ਨਾਲ ਉਹਨਾਂ ਦੀਆਂ ਵੀ ਲਾਈਟਾਂ ਫੁੱਟ ਜਾਂਦੀਆਂ ਨੇ। ਖਾਸ ਕਰ ਕਈ ਡਰਾਈਵਰ ਭਾਈਚਾਰਾ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜਦੋਂ ਉਹ ਸਾਈਡ ਲੈਂਦੇ ਆ ਤਾਂ ਸੜਕ ਦੇ ਉੱਤੇ ਵਧੀਆਂ ਹੋਈਆਂ ਟਹਿਣੀਆਂ ਦੇ ਨਾਲ ਉਹਨਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਹ ਗੱਲ ਬਹੁਤ ਵਿਚਾਰਨਯੋਗ ਹੈ, ਦੇਖਣ ਨੂੰ ਭਾਵੇਂ ਕੁਝ ਵੀ ਨਹੀਂ ਲੱਗਦੀ, ਪਰ ਜੇ ਖੁਦਾ ਨਾ ਖਾਸਤਾ ਕਦੇ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਇਹਨਾਂ ਟਹਿਣੀਆਂ ਦਾ ਖਮਿਆਜਾ ਉਸ ਸ਼ਖਸ ਨੂੰ, ਉਸ ਵਿਅਕਤੀ ਨੂੰ ਭੁਗਤਣਾ ਪਵੇਗਾ ਜੋ ਹਾਦਸੇ ਦਾ ਸ਼ਿਕਾਰ ਹੋਵੇਗਾ। ਇਹਦੇ ਨਾਲ ਹੀ ਅੱਗੇ ਚੱਲ ਕੇ ਆਪਾਂ ਦੇਖਦੇ ਹਾਂ ਕਿ ਭੰਮੇ ਖੁਰਦ ਤੋਂ ਜਦੋਂ ਮਾਨਸਾ ਨੂੰ ਜਾਈਦਾ, ਭੰਮੇ ਕਲਾਂ ਤੱਕ ਦੋ ਪੁਲੀਆਂ ਰਸਤੇ ਦੇ ਵਿੱਚ ਆਉਂਦੀਆਂ ਨੇ ਸੜਕ ਦੇ ਵਿਚਕਾਰ, ਫਿਰ ਉਹਨਾਂ ਪੁਲੀਆਂ ਦੇ ਵਿਚਕਾਰ ਬਹੁਤ ਖਤਰਨਾਕ ਖੱਡੇ ਬਣੇ ਹੋਏ ਹੈ, ਜੋ ਇਸ ਵਿਜ਼ੂਅਲ ਦੇ ਵਿੱਚ ਤੁਹਾਨੂੰ ਨਜ਼ਰ ਆਉਂਦੇ ਹੈ, ਸੜਕ ਦੇ ਵਿਚਕਾਰ ਬਣੇ ਹੋਏ ਖੱਡੇ ਔਰ ਉਹ ਪੁਲੀਆਂ ਦੇ ਵਿਚਕਾਰ ਬਣੇ ਹੋਏ ਖੱਡੇ। ਆਪਾਂ ਆਪਣੇ ਤੇ ਲਾ ਕੇ ਦੇਖੀਏ ਕਿ ਸਧਾਰਨ ਗਤੀ ਨਾਲ ਜਾਂਦਾ ਹੋਇਆ ਮੋਟਰਸਾਈਕਲ ਜੇ ਇਸ ਖੱਡੇ ਦੇ ਵਿੱਚ ਵੱਜ ਜਾਂਦਾ ਹੈ ਤਾਂ ਉਹਦਾ ਨਤੀਜਾ ਕੀ ਹੋਵੇਗਾ, ਉਹਨੂੰ ਸ਼ਬਦਾਂ ਵਿੱਚ ਬਿਆਨ ਕਰਨ ਦੀ ਲੋੜ ਨਹੀਂ ਹੈ। ਇਹ ਮਹਿਸੂਸ ਕੀਤਾ ਜਾ ਸਕਦਾ ਹੈ ਕਿ ਰਾਤ ਬਰਾਤੇ ਕੋਈ ਵਾਹਨ, ਕੋਈ ਸਕੂਟਰ, ਮੋਟਰਸਾਈਕਲ ਇਸ ਖੱਡੇ ਵਿੱਚ ਵੱਜ ਗਿਆ ਤਾਂ ਉਹਦੇ ਨਤੀਜੇ ਕੀ ਹੋਣਗੇ। ਕਿਸੇ ਦੀ ਜਾਨ ਵੀ ਜਾ ਸਕਦੀ ਹੈ। ਰੋਜ਼ਾਨਾ ਇੱਥੇ ਕਾਰਾਂ ਜੀਪਾਂ ਦੇ ਟਾਇਰ ਇਹਨਾਂ ਖੱਡਿਆਂ ਦੇ ਵਿੱਚ ਵੱਜਦੇ ਹੈ, ਉਹ ਸਾਧਨ ਨੁਕਸਾਨੇ ਜਾਂਦੇ ਹੈ। ਪਿਛਲੇ ਸਮੇਂ ਦੇ ਵਿੱਚ ਸੜਕ ਦਾ ਪੈਚਅਪ ਜ਼ਰੂਰ ਕੀਤਾ ਗਿਆ, ਪਰ ਇਹਨਾਂ ਖੱਡਿਆਂ ਨੂੰ ਕਿਉਂ ਛੱਡਿਆ ਗਿਆ, ਇਹ ਵੀ ਇੱਕ ਸੋਚਣ ਵਾਲੀ ਗੱਲ ਹੈ। ਇਹਨਾਂ ਖੱਡਿਆਂ ਦੇ ਵਿੱਚ ਕੋਈ ਇੰਨਾ ਜ਼ਿਆਦਾ ਮਟੀਰੀਅਲ ਨਹੀਂ ਪੈਂਦਾ ਕਿ ਸਰਕਾਰ ਦਾ ਜਾਂ ਸੰਬੰਧਿਤ ਮਹਿਕਮੇ ਦਾ ਕੋਈ ਬਹੁਤ ਵੱਡਾ ਨੁਕਸਾਨ ਹੋਵੇਗਾ, ਪਰ ਜੇ ਇਹਨਾਂ ਖੱਡਿਆਂ ਦੇ ਵਿੱਚ ਵੱਜ ਕੇ ਕੋਈ ਹਾਦਸਾ ਵਾਪਰ ਗਿਆ ਤਾਂ ਉਹ ਬਹੁਤ ਵੱਡਾ ਨੁਕਸਾਨ, ਕਹਿਣੇ ਤੋਂ ਬਾਹਰ ਦੀ ਗੱਲ ਹੈ ਕਿੰਨਾ ਵੱਡਾ ਨੁਕਸਾਨ ਹੋਵੇਗਾ। ਸੋ ਸੜਕ ਮਹਿਕਮੇ ਦਾ ਜਾਂ ਨੈਸ਼ਨਲ ਹਾਈਵੇ ਅਥਾਰਟੀ ਦਾ ਇੱਕ ਇਹ ਵੀ ਨਾਰਮਸ ਦੇ ਵਿੱਚ ਆਉਂਦਾ ਹੈ ਕਿ ਲੋਕਾਂ ਨੂੰ ਸੜਕ ਦੇ ਉੱਤੇ ਕੋਈ ਇਹੋ ਜਿਹੀ ਪਰੇਸ਼ਾਨੀ ਨਾ ਹੋਵੇ, ਲੋਕਾਂ ਨੂੰ ਸੁਰੱਖਿਅਤ ਸਫ਼ਰ ਮੁਹੱਈਆ ਕਰਾਇਆ ਜਾਵੇ। ਜੋ ਦੋ ਮਸਲੇ ਇਸ ਕੀਤੇ ਹੈ, ਇਹ ਕਿਸੇ ਵੀ ਗੱਲੋਂ ਖਤਰਨਾਕ ਸਾਬਤ ਹੋ ਸਕਦੇ ਆ ਰਾਹਗੀਰ ਲੋਕਾਂ ਦੇ ਲਈ, ਖਾਸ ਕਰਕੇ ਸਕੂਟਰ ਮੋਟਰਸਾਈਕਲ ਸਵਾਰਾਂ ਦੇ ਲਈ ਇਹ ਕਿਸੇ ਵੱਡੇ ਖਤਰੇ ਦੀ ਘੰਟੀ ਤੋਂ ਘੱਟ ਨਹੀਂ ਹੈ। ਔਰ ਜਿੱਥੇ ਖੱਡੇ ਬਣੇ ਹੋਏ ਆ, ਪਿਛਲੇ ਸਮੇਂ ਦੌਰਾਨ ਇਸ ਜਗ੍ਹਾ ਤੇ ਕੁਝ ਦੁਰਘਟਨਾਵਾਂ ਵੀ ਵਾਪਰ ਚੁੱਕੀਆਂ ਨੇ। ਸੋ ਉਹਦੇ ਤੋਂ ਸਬਕ ਲੈਂਦੇ ਹੋਏ ਰਾਹਗੀਰ ਲੋਕਾਂ ਦੀ, ਇਥੋਂ ਰੋਜ਼ਾਨਾ ਆਉਣ ਜਾਣ ਵਾਲੇ ਲੋਕਾਂ ਦੀ, ਇਲਾਕੇ ਦੇ ਲੋਕਾਂ ਦੀ ਪ੍ਰਸ਼ਾਸਨ ਤੋਂ, ਨੈਸ਼ਨਲ ਹਾਈਵੇ ਅਥਾਰਟੀ ਤੋਂ ਬਹੁਤ ਹੀ ਸਤਿਕਾਰ ਤੇ ਨਿਮਰਤਾ ਸਹਿਤ ਇੱਕ ਬੇਨਤੀ ਹੈ, ਇੱਕ ਮੰਗ ਹੈ ਕਿ ਜੋ ਸੜਕ ਦੇ ਉੱਤੇ ਝਾੜੀਆਂ ਵਧੀਆਂ ਹੋਈਆਂ ਨੇ ਉਹਨਾਂ ਨੂੰ ਕੱਟਿਆ ਜਾਵੇ ਔਰ ਜੋ ਨਿੱਕੇ ਮੋਟੇ ਖੱਡੇ, ਇਹ ਅਦਿੱਖ ਖੱਡੇ ਨੇ ਜੋ ਦੂਰ ਤੋਂ ਨਜ਼ਰ ਨਹੀਂ ਆਉਂਦੇ, ਸੋ ਇਹਨਾਂ ਅਦਿੱਖ ਖੱਡਿਆਂ ਨੂੰ ਵੀ ਪੂਰਿਆ ਜਾਵੇ ਤਾਂ ਜੋ ਕਿਸੇ ਲਈ ਇਹ ਜਾਨਲੇਵਾ ਸਾਬਤ ਨਾ ਹੋ ਸਕਣ। ਲੋਕ ਬੇਖੌਫ ਬੇਝਿਜਕ ਹੋ ਕੇ ਇਸ ਸੜਕ ਦੇ ਉੱਤੇ ਸਫ਼ਰ ਕਰ ਸਕਣ। ਜਦੋਂ ਤੱਕ ਸੜਕ ਨਵੀਂ ਨਹੀਂ ਬਣਦੀ, ਉਦੋਂ ਤੱਕ ਜ਼ਿਲ੍ਹਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਔਰ ਨੈਸ਼ਨਲ ਹਾਈਵੇ ਅਥਾਰਟੀ ਨੂੰ ਇਹ ਬੇਨਤੀ ਹੈ ਕਿ ਸੜਕ ਦੀ ਮੇਨਟੇਨੈਂਸ ਜ਼ਰੂਰ ਰੱਖੀ ਜਾਵੇ ਤਾਂ ਜੋ ਆਉਣ ਜਾਣ ਵਾਲੇ ਰਾਹਗੀਰ ਲੋਕ ਬਗੈਰ ਕਿਸੇ ਪਰੇਸ਼ਾਨੀ ਤੋਂ ਇਸ ਸੜਕ ਦੇ ਉੱਤੇ ਸਫ਼ਰ ਕਰ ਸਕਣ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜੇਕਰ ਇਹ ਰਿਪੋਰਟ ਜਾਂ ਇਹ ਮਸਲਾ ਜੋ ਉਠਾਇਆ ਗਿਆ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਚੰਗਾ ਲੱਗੇ ਤਾਂ ਇਸ ਵੀਡੀਓ ਰਿਪੋਰਟ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜ਼ਿਲ੍ਹਾ ਪ੍ਰਸ਼ਾਸਨ ਤੱਕ, ਪੰਜਾਬ ਸਰਕਾਰ ਤੱਕ, ਨੈਸ਼ਨਲ ਹਾਈਵੇ ਅਥਾਰਟੀ ਤੱਕ ਇਹ ਆਪਣੀ ਆਵਾਜ਼ ਪਹੁੰਚ ਸਕੇ ਔਰ ਇਸ ਮਸਲੇ ਦਾ ਹੱਲ ਹੋ ਸਕੇ। ਸੋ ਸਾਰਿਆਂ ਦਾ ਇਸ ਰਿਪੋਰਟ ਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਪ੍ਰਕਾਸ਼ ਸਿੰਘ ਜ਼ੈਲਦਾਰ, ZAILDAR TV ਤੋਂ ਮਿਲਦੇ ਹਾਂ ਕਿਸੇ ਹੋਰ ਮਸਲੇ ਤੇ ਹੋਰ ਰਿਪੋਰਟ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ।